ਸਮਾਜ ਦੇ ਵਿੱਚ ਚੱਲ ਰਹੀ ਭ੍ਰਿਸ਼ਟਾਚਾਰੀ ਨੂੰ ਨੱਥ ਪਾਉਣ ਦੇ ਲਈ Anti Corruption Bureau of India ਦੀ ਸੰਸਥਾ ਦੇ ਵੱਲੋਂ ਸਮੇਂ-ਸਮੇਂ ਤੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਹੈ, ਜਿੱਥੇ ਚੱਲਦਿਆਂ Anti Corruption Bureau Office India ਦੇ ਵੱਲੋਂ ਜ਼ਿਲ੍ਹਾ ਕਪੂਰਥਲਾ ਦੇ ਉਪ ਪ੍ਰਧਾਨ ਰਾਜੂ ਨੂੰ ਨਵੇਂ ਉਪ ਪ੍ਰਧਾਨ ਦੇ ਵਜੋਂ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਐਂਟੀ ਕਰਪਸ਼ਨ ਪੰਜਾਬ ਆਫਿਸ ਦੇ ਚੇਅਰਮੈਨ ਬਲਬੀਰ ਸਿੰਘ ਰਾਣਾ ਨੇ ਦੱਸਿਆ ਕਿ
ਰਜਿੰਦਰ ਰਾਜੂ ਜੀ, ਅੱਜ ਜਿਹੜਾ ਕਿ Anti Corruption Bureau of India ਵੱਲੋਂ ਤੁਹਾਨੂੰ ਇਹ ਜ਼ਿਲ੍ਹੇ ਦਾ ਚੀਫ ਡਾਇਰੈਕਟਰ ਨਿਯੁਕਤ ਕੀਤਾ ਗਿਆ ਵਾ, ਤਾਂ ਕਹਿ ਲਓ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਵੱਲੋਂ ਕਹਿ ਲਓ ਕਿ Anti Corruption Bureau of India ਨੂੰ ਲੈ ਕੇ ਕੀ ਮਤਲਬ ਕਿ ਕੰਮਕਾਰ ਕੀਤੇ ਜਾ ਰਹੇ ਆ?
ਖੋਸਲਾ ਜੀ, ਸਭ ਤੋਂ ਪਹਿਲੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਅਤੇ ਤੁਹਾਡੇ ਸਾਰੇ ਮੀਡੀਆ ਦਾ ਵੀ ਮੈਂ ਧੰਨਵਾਦ ਕਰਦਾ ਹਾਂ ਔਰ ਇਸ ਦੇ ਨਾਲ ਨਾਲ ਜਿਹੜੇ ਵੀ ਸਰੋਤਾ ਤੁਹਾਡੇ ਚੈਨਲਸ ਨੂੰ ਦੇਖਦੇ ਹੈ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ। ਔਰ ਮੈਂ ਸਭ ਤੋਂ ਪਹਿਲੇ ਆਪਣੇ ਕਪੂਰਥਲੇ ਦੇ ਸਾਡੇ ਕੌਂਸਲਰ ਸਫਤਾ ਚੌਧਰੀ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ Anti Corruption Bureau of India ਦੇ ਨਾਲ ਜੋੜਿਆ ਔਰ ਕੁਝ ਸਮੇਂ ਦੇ ਵਿੱਚ ਹੀ ਮੈਨੂੰ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਤੋਂ ਡਿਸਟ੍ਰਿਕਟ ਚੀਫ ਡਾਇਰੈਕਟਰ ਲਗਾਇਆ ਗਿਆ। ਇਸ ਦੇ ਲਈ ਮੈਂ ਆਪਣੇ ਪੰਜਾਬ ਦੀ ਸਮੁੱਚੀ ਟੀਮ ਅਤੇ ਸਾਡੇ ਰਾਸ਼ਟਰੀ ਪ੍ਰਧਾਨ ਸਰਦਾਰ ਮਨਦੀਪ ਸਿੰਘ ਜੀ ਗਿੱਲ ਅਤੇ ਸਾਡੇ ਸਟੇਟ ਚੇਅਰਮੈਨ ਸਰਦਾਰ ਬਲਵੀਰ ਸਿੰਘ ਰਾਣਾ ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਔਰ ਦੋਸਤੋ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ Anti Corruption Bureau of India ਦਾ ਇਕੱਲਾ ਹੀ ਕਰਪਸ਼ਨ ਦੇ ਉੱਤੇ ਲਗਾਮ ਪਾਉਣਾ ਹੀ ਨਹੀਂ, ਬਲਕਿ ਸਮਾਜਿਕ ਦੇ ਕੰਮਾਂ ਦੇ ਵਿੱਚ ਵੀ ਅਸੀਂ ਕਾਫੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਾਂ ਔਰ ਇਹਦੇ ਨਾਲ ਨਾਲ ਇਹ ਯੂਥ ਨੂੰ ਕਾਫੀ ਅਗਰਸਰ ਕਰ ਰਹੇ ਹਾਂ ਕਿ ਉਹਨੂੰ ਮੋੜ ਰਹੇ ਹਾਂ ਇਸ ਚੀਜ਼ ਵੱਲ ਨੂੰ ਕਿ ਤੁਸੀਂ ਇਸ ਚੀਜ਼ ਨੂੰ, ਆਪਣਾ ਬੁਰਾਈਆਂ ਨੂੰ ਛੱਡ ਕੇ, ਜਿਹੜੀਆਂ ਹੋਰ ਸ਼ਹਿਰ ਵਿੱਚ ਕਈ ਤਰ੍ਹਾਂ ਦੀਆਂ ਬੁਰਾਈਆਂ ਚੱਲ ਰਹੀਆਂ, ਜਿਹਨਾਂ ਤੁਸੀਂ ਸਮਝਦੇ ਹੋ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿ ਚੈਨਲ ਦੇ ਉੱਤੇ ਅੱਛਾ ਨਹੀਂ ਲੱਗਦਾ ਉਹਨਾਂ ਚੀਜ਼ਾਂ ਦਾ ਨਾਮ ਲੈਣਾ, ਉਹਨਾਂ ਤੋਂ ਬਾਹਰ ਆ ਕੇ ਸਪੋਰਟਸ ਦੇ ਵਿੱਚ ਔਰ ਇਹੋ ਜਿਹੀ ਸੰਸਥਾ ਦੇ ਨਾਲ ਜੁੜ ਕੇ ਦੇਸ਼ ਦੇ ਲਈ ਕੰਮ ਕੀਤਾ ਜਾਵੇ ਤਾਂ ਕਿ ਆਪਾਂ ਕਰਪਸ਼ਨ ਨੂੰ ਲਗਾਮ ਪਾ ਸਕੀਏ।
ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਕੀ ਏਜੰਡੇ ਰਹੋਗੇ?
ਸਭ ਤੋਂ ਪਹਿਲੇ ਤਾਂ ਇਹ ਹੈ ਕਿ ਸਾਡਾ ਮੋਟਿਵ ਵੀ ਇਹ ਹੈ, ਲੜਾਈ ਸਾਡੀ ਸਿਰਫ ਕਰਪਸ਼ਨ ਦੇ ਅਗੇਂਸਟ ਹੀ ਹੈ। ਮੇਨ ਤੇ ਫਾਈਟ ਫਾਰ ਕਰਪਸ਼ਨਸ, ਕਰਪਸ਼ਨ ਦੇ ਅਗੇਂਸਟ ਲੜਾਈ ਹੈ। ਔਰ ਇਸ ਦੇ ਨਾਲ ਨਾਲ ਆਉਣ ਵਾਲੇ ਟਾਈਮ ਤੇ ਸਿਵਲ ਪ੍ਰਸ਼ਾਸਨ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਨਾਲ ਲੈ ਕੇ ਅਸੀਂ ਇਹਦੇ ਅਗੇਂਸਟ ਫਾਈਟ ਲੜਾਂਗੇ। ਇਸ ਦੇ ਨਾਲ ਨਾਲ ਸਾਨੂੰ ਪਬਲਿਕ ਦਾ ਵੀ ਸਾਥ ਚਾਹੀਦਾ ਹੈ ਔਰ ਤੁਹਾਡੇ ਵਰਗੇ ਭਰਾ ਮੀਡੀਆ ਵਾਲਿਆਂ ਦਾ ਵੀ ਸਾਨੂੰ ਸਾਥ ਚਾਹੀਦਾ ਹੈ ਕਿ ਜਿਹਦੇ ਨਾਲ ਸਾਨੂੰ ਇਹ ਤੁਹਾਡਾ ਸਹਿਯੋਗ ਮਿਲਦਾ ਰਹੇਗਾ ਤਾਂ ਅਸੀਂ ਇਸ ਕਰਪਸ਼ਨ ਦੇ ਉੱਤੇ ਬਹੁਤ ਜਲਦੀ ਲਗਾਮ ਪਾ ਸਕਾਂਗੇ।
ਤੇ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਮੈਸੇਜ, ਮੈਂ ਮੇਨ ਯੂਥ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਉਹ ਭੈੜੀ ਸੰਗਤ ਨੂੰ ਛੱਡ ਕੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਕੁਝ ਚੀਜ਼ਾਂ ਦਾ ਮੈਂ ਨਾਮ ਚੈਨਲ ਦੇ ਉੱਤੇ ਨਹੀਂ ਲੈਣਾ ਚਾਹੁੰਦਾ, ਜੋ ਕਿ ਅੱਜ ਕੱਲ੍ਹ ਆਮ ਚੱਲ ਰਿਹਾ ਹੈ। ਉਹਨਾਂ ਬੁਰਾਈਆਂ ਤੋਂ ਬਾਹਰ ਨਿਕਲ ਕੇ ਸਪੋਰਟਸ ਵੱਲ ਆਉਣ ਔਰ ਇਹੋ ਜਿਹੇ ਐਨਜੀਓਜ਼ ਦੇ ਨਾਲ ਜੁੜ ਕੇ ਦੇਸ਼ ਦੇ ਨਾਲ ਕੰਮ ਕਰਨ, ਦੇਸ਼ ਦੇ ਲਈ ਕੁਛ ਨਾ ਕੁਛ ਸੋਚਣ ਔਰ ਦੇਸ਼ ਨੂੰ ਆਪਾਂ ਰਲ ਮਿਲ ਕੇ ਆਪਣਾ ਇੰਡੀਆ ਨੂੰ ਅੱਗੇ ਲੈ ਕੇ ਆਈਏ।
ਹਾਂਜੀ ਰਾਣਾ ਜੀ, ਆਪਾਂ ਜੇ ਗੱਲ ਕਰੀਏ ਕਿ anti corruption bureau of India ਵੱਲੋਂ ਕਿ ਤੁਹਾਨੂੰ ਸਟੇਟ ਲੈਵਲ ਦਾ ਚੇਅਰਮੈਨ ਤੁਸੀਂ ਵਜੋਂ ਕੰਮ ਕਰ ਰਹੇ, ਤਾਂ ਜ਼ਿਲ੍ਹੇ ਲੈਵਲ ਤੇ ਤੁਹਾਡੀ ਟੀਮ ਵੱਲੋਂ ਕਿਸ ਤਰੀਕੇ ਨਾਲ ਕੰਮ ਕੀਤਾ ਜਾਂਦਾ?
ਜ਼ਿਲ੍ਹੇ ਲੈਵਲ ਦੇ ਵਿੱਚ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਹਨ। ਹਰ ਜ਼ਿਲ੍ਹੇ ਦੇ ਵਿੱਚ ਸਾਡੀਆਂ ਟੀਮਾਂ ਕੰਮ ਕਰ ਰਹੀਆਂ। ਜਿੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇੱਥੇ ਕਰਪਸ਼ਨ ਹੋ ਰਹੀ ਹੈ, ਤਾਂ ਉਹ ਟੀਮਾਂ ਸਾਡੇ ਨਾਲ ਉਹਨਾਂ ਦੇ ਨਾਲ ਜਾ ਕੇ ਕੰਮ ਕਰਦੀਆਂ ਹਨ। ਉਹ ਕਰਪਸ਼ਨ ਨੂੰ ਖਤਮ ਕਰਨ ਦੇ ਵਿੱਚ ਠੱਲ੍ਹ ਪਾ ਰਹੀਆਂ ਹਨ। ਔਰ ਇਸੇ ਤਰ੍ਹਾਂ ਹੀ ਜੇ ਦੇਖਿਆ ਜਾਏ, ਸਾਡੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਰਾਜੂ ਜੀ ਨੂੰ ਸਾਡੇ ਨਾਲ ਕਾਫੀ ਸਮੇਂ ਤੋਂ ਚੱਲਦੇ ਪਏ ਸੀਗੇ, ਜਿਨ੍ਹਾਂ ਨੂੰ ਅਸੀਂ ਚੀਫ ਡਾਇਰੈਕਟਰ ਨਿਯੁਕਤ ਕਰ ਦਿੱਤਾ ਹੈ ਕਪੂਰਥਲੇ ਦਾ। ਉਹ ਵੀ ਆਪਣੇ ਬਹੁਤ ਹੀ ਵਧੀਆ ਕੰਮ ਕਰਦੇ ਪਏ ਨੇ ਕਰਪਸ਼ਨ ਨੂੰ ਖਤਮ ਕਰਨ ਦੇ ਵਿੱਚ।
ਇਸ ਤੋਂ ਇਲਾਵਾ ਜਿਹੜੇ ਕਿ ਤੁਹਾਡੇ ਜਿਹੜੇ ਕਿ anti corruption bureau of India, ਇਹ ਕਿਹੜਾ ਸਿਰਫ ਪੰਜਾਬ ਲੈਵਲ ਤੇ ਹੈ ਕਿ ਬਾਕੀ ਸਟੇਟਾਂ 'ਚ ਵੀ ਕੰਮ ਕਰਦੀ ਹੈ?
ਪੰਜਾਬ ਲੈਵਲ 'ਤੇ ਤਾਂ ਸਾਡੀ ਕੰਮ ਕਰ ਹੀ ਰਹੀ ਹੈ anti corruption of India, but ਇਹ ਸਾਡੀ anti corruption bureau of India ਜਿਹੜੀ ਹੈ ਕਿ ਨੈਸ਼ਨਲ ਲੈਵਲ 'ਤੇ ਕੰਮ ਕਰਦੀ ਪਈ ਹੈ। ਹਰ ਸਟੇਟ ਦੇ ਵਿੱਚ ਸਾਡੀਆਂ ਟੀਮਾਂ ਕੰਮ ਕਰਦੀਆਂ ਪਈਆਂ ਹਨ।
ਤਾਂ ਜੇ ਗੱਲ ਕਰੀਏ ਤਾਂ ਕਰਪਸ਼ਨ ਤੋਂ ਇਲਾਵਾ ਹੋਰ ਕੀ ਕੰਮ ਕੀਤੇ ਜਾਂਦੇ ਆ?
ਕਰਪਸ਼ਨ ਤੋਂ ਇਲਾਵਾ ਹੋਰ ਸਾਡੇ ਕੰਮ ਚੱਲਦੇ ਪਏ ਹਨ, ਸੋਸ਼ਲ ਵਰਕ ਚੱਲਦੇ ਪਏ ਹਨ, ਖੂਨਦਾਨ ਕੈਂਪ ਲਗਾ ਰਹੇ ਹਾਂ ਅਸੀਂ। ਹੋਰ ਸਾਡੇ ਹੁਣ ਹੀ ਹੋਰ ਥੋੜ੍ਹੇ ਕੰਮ 'ਚ ਚੱਲਦੇ ਪਏ ਹਨ, ਜਿਸ ਤਰ੍ਹਾਂ ਲੋਕਾਂ ਨੂੰ, ਗਰੀਬਾਂ ਬੱਚਿਆਂ ਨੂੰ ਜਿਨ੍ਹਾਂ ਦੇ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ ਸੀਗੀਆਂ, ਉਹ ਸਾਡੇ ਨਾਲ ਟਾਈ ਅਪ ਹੋਏ, ਅਸੀਂ ਉਹਨਾਂ ਦੇ ਸਕੂਲਾਂ ਦੀਆਂ ਫੀਸਾਂ ਵੀ ਪੇ ਕੀਤੀਆਂ ਹੈਗੀਆਂ ਹਨ। ਔਰ ਇੱਦਾਂ ਦੇ ਨਿੱਕੇ ਮੋਟੇ ਕੰਮ ਜੋ ਸੋਸ਼ਲ ਵਰਕ ਕੰਮ ਆ ਰਹੇ ਨੇ, ਉਹ ਵੀ ਅਸੀਂ ਕਰਦੇ ਪਏ ਹਾਂ।
ਤਾਂ ਤੁਸੀਂ ਮੈਸੇਜ ਕੀ ਕਨਵੇ ਕਰਨਾ ਚਾਹੋਗੇ?
ਮੈਸੇਜ ਮੈਂ ਇਹੀ ਲੋਕਾਂ ਨੂੰ ਕਨਵੇ ਕਰਨਾ ਚਾਹਾਂਗਾ, ਜਿਸ ਤਰ੍ਹਾਂ ਕਰਪਸ਼ਨ ਦੇ ਵਿੱਚ ਸਾਡਾ ਸੰਸਾਰ ਹੈ ਨਾ, ਜਿਹੜਾ ਸਮਾਜ ਫਸਿਆ ਹੋਇਆ ਹੈ, ਕਾਫੀ ਲੰਬੇ ਸਮੇਂ ਤੋਂ ਸੀਗਾ ਕਰਪਸ਼ਨ ਦੇ ਵਿੱਚ ਫਸਿਆ ਹੋਇਆ। ਇਸ ਨੂੰ ਅਸੀਂ ਕਰਪਸ਼ਨ ਤੋਂ ਅਸੀਂ ਆਪਣੇ ਸਮਾਜ ਨੂੰ ਆਜ਼ਾਦ ਕਰਾਉਣਾ ਹੈ। ਮੈਂ ਲੋਕਾਂ ਨੂੰ ਇਹੀ ਕਹਾਂਗਾ ਕਿ ਸਾਡੇ ਨਾਲ ਜਿੰਨਾ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਕਰ ਸਕਦੇ ਹਨ, ਯੂਥ ਸਹਿਯੋਗ ਕਰ ਸਕਦਾ ਹੈ, ਜਾਂ ਜੋ ਬੰਦੇ ਰਿਟਾਇਰਮੈਂਟ ਹੋ ਗਏ ਜਾਂ ਸਾਡੇ ਨਾਲ ਸਹਿਯੋਗ ਕਰਨਾ ਚਾਹੁੰਦੇ ਹਨ, ਉਹ ਸਾਡੀ ਟੀਮ ਦੇ ਨਾਲ ਟਾਈ ਅਪ ਕਰਕੇ ਸਾਡੀ ਮੈਂਬਰਸ਼ਿਪ ਲੈਣ।
Live Tej Channel ਦੇ ਲਈ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।